ਹੋਰ ਮੋਤਬਰ ਸੱਜਣ ਸੰਗਤਾਂ ਜਿਹੜੀਆਂ ਜਥੇਬੰਦੀਆਂ ਸਹਿਯੋਗ ਕਰ ਰਹੀਆਂ ਨੇ, ਸਾਰਿਆਂ ਦਾ ਸਾਡੇ ਵੱਲੋਂ ਦਾਸ ਲਖਵੀਰ ਸਿੰਘ Kotla, ਉਮੀਦਵਾਰ ਅਕਾਲੀ ਦਲ ਅੰਮ੍ਰਿਤਸਰ ਹਲਕਾ Chandigarh ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਮੈਂਬਰ ਪਾਰਲੀਮੈਂਟ ਸੰਗਰੂਰ ਨੇ ਜਿਹੜੇ ਸਾਡੇ, ਉਹਨਾਂ ਵੱਲੋਂ ਸਾਰੀ ਸੰਗਤ ਦਾ, ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਸਾਡੇ ਵਿਚਾਰ, ਜੋ ਸਾਡੀ ਆਵਾਜ਼ Chandigarh ਦੇ ਵਸਨੀਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਜੀ। ਸੋ ਅਸੀਂ ਜੋ ਦਾਸ ਨੂੰ ਪਾਰਟੀ ਨੇ, ਅਕਾਲੀ ਦਲ ਅੰਮ੍ਰਿਤਸਰ ਨੇ ਉਮੀਦਵਾਰ ਬਣਾਇਆ Chandigarh ਹਲਕੇ ਤੋਂ, ਅਸੀਂ ਆਪ ਜੀ ਨਾਲ ਵਾਅਦਾ ਕਰਦੇ ਹਾਂ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਵਾਅਦੇ ਕੀਤੇ ਗਏ ਸੀ, ਪੰਜਾਬ ਦੇ ਹੀ ਪਿੰਡਾਂ ਨੂੰ ਉਜਾੜ ਕੇ ਇੱਥੇ ਸ਼ਹਿਰ ਵਸਿਆ ਸੀ, ਸਾਡੇ ਨਾਲ ਵਾਅਦੇ ਹੋਏ ਸੀ ਕਿ 60% ਸਾਡੇ ਪੰਜਾਬੀਆਂ ਦਾ ਹੋਵੇਗਾ ਜਿਹੜੇ ਇੱਥੋਂ ਦੇ ਵਸਨੀਕ ਨੇ, ਪਰ ਹੌਲੀ ਹੌਲੀ ਕਰਕੇ ਇੱਥੋਂ ਬਿਲਕੁਲ ਉਹ ਮੁਨਕਰ ਹੋ ਗਏ, ਮੁੱਕਰ ਗਏ ਇਸ ਚੀਜ਼ ਤੋਂ। ਉਹਨਾਂ ਨੇ ਜਿਹੜੇ ਸੈਂਟਰ ਦੇ ਵਿੱਚ ਰਾਜ ਕਰਨ ਵਾਲੀਆਂ ਧਿਰਾਂ ਸੀਗੀਆਂ, ਉਹ ਸਮੇਂ-ਸਮੇਂ ਮੁੱਕਰਦੇ ਗਏ। ਅੱਜ ਸਾਨੂੰ ਬਿਲਕੁਲ ਸਭ ਕਾਹੇ ਤੋਂ ਵਾਂਝਿਆ ਕਰ ਦਿੱਤਾ ਗਿਆ। ਅਸੀਂ ਇੱਕ ਨਿਹੱਥੇ ਹੋ ਕੇ ਰਹਿ ਗਏ ਇੱਥੋਂ ਦੇ ਵਸਨੀਕ ਪੰਜਾਬੀ। ਸਾਨੂੰ ਅੱਜ ਕਿਸੇ ਵੀ ਉਹਦੇ ਵਿੱਚ ਖਿੱਤੇ ਦੇ ਵਿੱਚ ਸਾਨੂੰ ਕੋਈ ਪਹਿਲ ਨਹੀਂ ਮਿਲ ਰਹੀ, ਉਲਟਾ ਸਾਨੂੰ ਪਰੇਸ਼ਾਨ ਤੇ ਤੰਗ ਹੀ ਕੀਤਾ ਜਾ ਰਿਹਾ ਜਿਹੜੇ ਸਾਡੇ ਪੰਜਾਬੀ ਨੇ, ਇੱਥੋਂ ਦੇ ਵਸਨੀਕ ਨੇ। ਸੋ ਇੱਥੇ ਨਸ਼ੇ ਦਾ ਬੋਲਬਾਲਾ, ਹੋਰ ਫਿਰੌਤੀਆਂ ਦਾ ਉਹ ਜੋ ਵਾਧਾ ਜਾ ਰਿਹਾ, ਅਸੀਂ ਉਹਨੂੰ ਠੱਲ ਪਾਉਣ ਦੇ ਲਈ ਪਾਰਲੀਮੈਂਟ ਦੇ ਵਿੱਚ Chandigarh ਦੇ ਲੋਕਾਂ ਦੀ ਆਵਾਜ਼ ਉਠਾਵਾਂਗੇ। ਆਪ ਜੀ ਨਾਲ ਵਾਅਦੇ ਕਰਦੇ ਹਾਂ ਕਿ ਜੋ ਵੀ ਇੱਥੋਂ ਦੀਆਂ ਮੁਸ਼ਕਲਾਂ ਨੇ, ਜਿਸ ਤਰ੍ਹਾਂ ਸਾਡੇ ਪੰਜਾਬੀਆਂ ਨੂੰ ਪਾਣੀਆਂ ਦੇ ਹੱਕ ਸੀ ਸਾਡੇ, ਉਹਨਾਂ ਦੇ ਵਿੱਚੋਂ ਸਾਡੀ ਮੈਂਬਰਸ਼ਿਪ ਹੀ ਇਹਨਾਂ ਸਰਕਾਰਾਂ ਨੇ ਖਤਮ ਕਰਤੀ। ਤੋ ਜੇ ਅੱਜ ਦੀ ਗੱਲ ਕਰੀਏ ਤਾਂ ਜੇ ਦਿੱਲੀ ਦੇ ਮੁੱਖ ਮੰਤਰੀ ਨੂੰ ਪਰੋਲ 'ਤੇ ਛੱਡਿਆ ਜਾ ਸਕਦਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਹੈ, ਬਿਨਾਂ ਕਿਸੇ ਦੋਸ਼ ਤੋਂ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਹੋਇਆ, ਉਹਨਾਂ ਨੂੰ ਕਿਉਂ ਨਹੀਂ ਪਰੋਲ ਮਿਲ ਸਕਦੀ? ਉਹ ਤਾਂ ਖੁਦ ਆਪ ਉਮੀਦਵਾਰ ਨੇ ਖਡੂਰ ਸਾਹਿਬ ਤੋਂ, ਪਰ ਕੇਜਰੀਵਾਲ ਸਾਹਿਬ ਨੇ ਤਾਂ ਪ੍ਰਚਾਰ ਕਿਸੇ ਲਈ ਕਰਨਾ, ਉਹ ਖੁਦ ਉਮੀਦਵਾਰ। ਤੇ ਇਹ ਸਾਰੇ ਨਾਲ ਲਗਾਤਾਰ ਜਿਹੜੇ ਧੱਕੇ, ਹੋਰ ਜਿਹੜੇ ਇੱਥੋਂ ਦੀਆਂ ਮੁਸ਼ਕਲਾਂ ਨੇ, ਜਿਸ ਤਰ੍ਹਾਂ ਜਿਹਨੂੰ ਦੇਖਦੇ ਆ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਜਿਹੜੀ ਬਾਹਰ ਦਾ ਨੰਬਰ ਦੇਖਿਆ ਭੱਜ ਕੇ ਘੇਰ ਲੈਂਦੀ ਹੈ, ਜਿਹਦਾ ਦੇਖਿਆ ਚਲਾਨ ਕੱਟਤਾ, ਪਰੇਸ਼ਾਨ ਕੀਤਾ ਜਾਂਦਾ। ਉਹ ਸਾਰੀਆਂ ਚੀਜ਼ਾਂ ਤੋਂ ਜਿਹੜੇ ਨਜਾਇਜ਼ ਖਰਚੇ ਬਿਜਲੀ ਦੇ ਇੱਥੇ ਪਿੰਡਾਂ 'ਤੇ ਲਾਏ ਹੋਏ ਆ, ਹੋਰ ਪਾਣੀ ਦੇ ਮਸਲੇ ਆ ਜਿਹੜੇ ਨਿਰਵਿਘਨ ਸਪਲਾਈ ਜਾਰੀ ਰੱਖਣ ਦੇ ਲਈ ਅਸੀਂ ਸਾਰੇ ਹੀ ਉਪਰਾਲੇ ਆਪਣੀ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਸਹਿਯੋਗੀ ਜਥੇਬੰਦੀਆਂ, ਇੱਥੋਂ ਦੇ ਜਿਹੜੇ ਵਸਨੀਕ ਸਾਡੇ ਨਾਲ ਦਿਨ ਰਾਤ ਇੱਕ ਕਰਦੇ, ਉਹਨਾਂ ਨਾਲ ਮਿਲ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾ ਕੇ ਹੱਲ ਕਰਾਵਾਂਗੇ ਜੀ।
ਤੁਸੀਂ ਪੱਕੀ ਗੱਲ ਹੈ ਆਜ਼ਾਦ ਖੜੇ ਹੋਏ ਹੋ ਕਿ ਪਾਰਟੀ ਵੱਲੋਂ ਖੜੇ ਹੋਏ ਹੋ?
ਅਸੀਂ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਮੀਦਵਾਰ ਹਾਂ, ਪਰ ਅਸੀਂ ਆਪਣਾ ਜੋ ਪਾਰਟੀ ਦਾ ਅਥਾਰਟੀ ਲੈਟਰ ਸੀਗਾ, ਉਹ ਵੀ ਲਾਇਆ। ਪਰ ਇਹੀ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਨਾਲ ਪਹਿਲਾਂ ਤੋਂ ਹੀ ਧੱਕੇ ਹੁੰਦੇ ਆ ਰਹੇ ਆ, ਇੱਥੇ ਸਾਡੇ ਨਾਲ ਫੇਰ ਧੱਕਾ ਹੋਇਆ। ਅਸੀਂ ਜੋ ਸਾਡੀ ਪਾਰਟੀ ਦਾ ਅਥਾਰਟੀ ਲੈਟਰ ਸੀ ਉਹ ਦੋ ਵਾਰੀ ਲਾ ਲਿਆ। ਜਦੋਂ ਚੋਣ ਨਿਸ਼ਾਨ ਸਾਨੂੰ ਬਾਲਟੀ ਅਲਾਟ ਹੋਇਆ, ਉਦੋਂ ਵੀ ਦਿੱਤਾ ਸੀ ਕਿ ਸਾਨੂੰ ਜੀ ਪਾਰਟੀ ਕੈਂਡੀਡੇਟ ਆ, ਸਾਨੂੰ ਪਾਰਟੀ ਕੈਂਡੀਡੇਟ ਕਿਉਂ ਨਹੀਂ ਲਿਖਿਆ ਜਾਂਦਾ? ਪਰ ਇੱਥੋਂ ਦੇ ਪ੍ਰਸ਼ਾਸਨ ਨੇ ਬਿਲਕੁਲ ਸਾਡੀ ਅੱਜ ਵੀ ਨਹੀਂ ਸੁਣੀ। ਇਹੀ ਅਸੀਂ ਧੱਕੇ ਦੇ ਵਿਰੁੱਧ ਲਗਾਤਾਰ ਲੜਦੇ ਆਏ ਹਾਂ। ਜੇ ਪਿਛਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ, ਰਾਜ ਕਰਨੇ ਵਾਲਿਆਂ ਨੇ ਜ਼ੁਲਮ ਕੀਤੇ ਨੇ, ਜ਼ਬਰ ਕੀਤੇ ਨੇ, ਉਹਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਹਿਲਾਂ ਵੀ ਖੜਿਆ, ਅੱਜ ਵੀ ਖੜਦਾ ਹੈ ਤੇ ਆਵਾਜ਼ ਉਠਾਉਂਦੇ ਰਹਾਂਗੇ। ਅੱਜ ਵੀ ਸਾਡੇ ਨਾਲ ਇਹਨਾਂ ਨੇ ਬੇਇਨਸਾਫੀ ਕੀਤੀ ਹੈ।
Chandigarh 'ਚ ਧੱਕਾ ਹੋਇਆ, ਪੰਜਾਬ 'ਚ ਹੋਇਆ ਪੂਰੇ ਤੁਹਾਡੇ ਨਾਲ?
ਪੰਜਾਬ 'ਚ ਤਾਂ ਪਹਿਲਾਂ ਹੀ ਹੁੰਦਾ ਹੈ, Chandigarh 'ਚ ਵੀ ਹੁੰਦਾ ਹੈ।
ਯਾਨੀ ਕਿ ਪਾਰਟੀ ਦੇ ਨਾਮ ਤੇ
ਪਾਰਟੀ ਦੇ ਨਾਮ ਤੇ Chandigarh 'ਚ ਹੋਇਆ ਜੀ।
ਤੁਹਾਡੇ ਕਾਗਜ਼ਾਂ 'ਚ ਲਿਖਿਆ ਤੁਸੀਂ ਇੰਡੀਪੈਂਡੈਂਟ ਤੇ ਕਾਟਾ ਮਾਰ ਕੇ, ਪਾਰਟੀ ਦੇ ਨਾਂ ਤੇ ਤੁਸੀਂ ਕਾਟਾ ਮਾਰਿਆ ਤੇ ਫਿਰ ਇੰਡੀਪੈਂਡੈਂਟ ਲਿਖਿਆ।
ਹਾਂਜੀ, ਬਿਲਕੁਲ ਬਿਲਕੁਲ। ਉਹਨਾਂ ਨੇ ਸਾਡੀ, ਮੈਂ 3 ਦਿਨ ਗੇੜੇ ਕੱਢਦਾ ਰਿਹਾ ਦਫ਼ਤਰਾਂ ਦੇ, 3 ਦਿਨ। ਸਾਨੂੰ ਪਾਰਟੀ ਨੇ ਅਥਾਰਟੀ ਲੈਟਰ ਦਿੱਤਾ ਹੈ। ਅੱਜ ਫੇਰ ਸਾਡਾ ਪ੍ਰੈਸ ਨੋਟ ਪਾਰਟੀ ਦਫ਼ਤਰ ਚੋਂ ਬਣਿਆ ਸੀ, ਪਾਰਟੀ ਉਮੀਦਵਾਰ ਹੈ।
ਪਾਰਟੀ ਦਾ ਕੋਈ ਵੀ ਅਹੁਦੇਦਾਰ ਨਹੀਂ ਹੈ ਇੱਥੇ, ਨਾ ਗੋਪਾਲ ਸਿੰਘ ਸਿੱਧੂ ਹੈ, ਨਾ ਕੁਸ਼ਲਪਾਲ ਮਾਨ ਹੈ, ਨਾ ਐਡਵੋਕੇਟ ਸਿਮਰਨਜੀਤ ਹੈ। Chandigarh 'ਚ ਤਾਂ ਹੀ ਦੇਖਦੇ ਆ ਪਾਰਟੀ ਨੂੰ।
ਸਾਡੀ ਪਾਰਟੀ ਸਾਰੇ ਹੀ ਜਗ੍ਹਾ ਤੋਂ ਇਲੈਕਸ਼ਨ ਲੜ ਰਹੀ ਹੈ, ਹਰੇਕ ਜਗ੍ਹਾ ਸਾਰੇ ਬਿਜੀ ਨੇ। ਆਉਣ ਵਾਲੇ ਸਮੇਂ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ, ਉਹ ਸਾਰੇ ਹਾਜ਼ਰ ਹੋਣਗੇ ਜੀ।
ਤੇ ਗੋਪਾਲ ਸਿੰਘ ਤਾਂ ਰਹਿੰਦੀ Chandigarh 'ਚ।
ਉਹਨਾਂ ਦੀ ਤਬੀਅਤ ਠੀਕ ਨਹੀਂ ਸੀਗੀ।
ਅੱਛਾ, Chandigarh ਨਾਲ ਜੁੜੇ ਪੰਥਕ ਮਸਲੇ ਕੀ ਨੇ?
ਹਾਂਜੀ। Chandigarh ਦਾ ਸਾਡੇ ਨਾਲ ਇੱਥੇ ਬੇਇਨਸਾਫੀਆਂ ਜਿਹੜੀਆਂ ਪਹਿਲਾਂ ਤੋਂ ਹੋਈਆਂ, ਅੱਜ ਹੋ ਰਹੀਆਂ ਨੇ।
ਕਿੱਦਾਂ ਦੀਆਂ Chandigarh 'ਚ ਕਿਹੜੀਆਂ ਹੋਈਆਂ?
Chandigarh 'ਚ ਜੀ ਸਾਡੇ ਜਿਹੜੇ ਸਾਨੂੰ ਹੱਕ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਸਾਡੇ ਪਿੰਡ ਉਜਾੜੇ ਸੀ, ਇੱਥੋਂ ਦੇ ਵਸਨੀਕਾਂ ਨੂੰ ਸਾਨੂੰ ਆਪਣਾ ਪਹਿਲ ਦੇ ਆਧਾਰ 'ਤੇ ਸਾਡੇ ਹੱਲ ਹੋਣਗੇ। ਸਾਨੂੰ ਤਾਂ ਇੱਥੇ ਘਸਿਆਰੇ ਬਣਾ ਦਿੱਤਾ, ਤੰਗ ਕਰਦੇ ਨੇ ਸਾਨੂੰ ਕਿ ਇੱਥੋਂ।
ਸਿੱਖ ਵੋਟ ਕਿੰਨੀ ਹੈ Chandigarh 'ਚ?
ਹੈ ਜੀ, ਸਿੱਖ ਵੋਟ 1.5 ਲੱਖ ਦੇ ਕਰੀਬ ਹੈਗੀ ਜੀ।
ਸਿੱਖ ਵੋਟ ਕਿੰਨੀ ਹੈ Chandigarh 'ਚ? ਐਸਜੀਪੀਸੀ
ਗੱਲ ਅਸੀਂ ਸਿੱਖ ਵੋਟ ਦੀ ਨਹੀਂ, ਅਸੀਂ ਹਰੇਕ ਵਰਗ ਦੀ, ਹਰੇਕ ਜਾਤ ਦੀ, ਕਿਸੇ ਨਾਲ ਅਸੀਂ ਵਿਤਕਰਾ ਨਹੀਂ ਕਰਨਾ, ਨਾ ਕੀਤਾ ਨਾ ਪਹਿਲਾਂ ਬੰਦਾ ਸਿੰਘ ਬਹਾਦਰ ਨੇ ਜੇ ਰਾਜ ਕੀਤਾ ਉਦੋਂ ਕੀਤਾ, ਨਾ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਉਦੋਂ ਕੀਤਾ। ਉਦੋਂ ਤਾਂ ਸਾਡੀ ਸਿੱਖਾਂ ਦੀ ਵਸੋਂ ਬਿਲਕੁਲ ਘੱਟ ਸੀ।
ਪੰਥਕ ਮੈਂ ਗੱਲ ਕਰ ਰਿਹਾ ਵੀ ਜਿੱਥੇ ਪੰਥ ਦੀ ਗੱਲ ਆਏਗੀ ਪਹਿਲਾਂ ਸਿੱਖ ਵੋਟ ਹੀ ਗਿਣੀ ਜਾਏਗੀ ਨਾ, ਬਾਕੀ ਤਾਂ ਬਾਅਦ ਚ ਆਣਗੇ ਨਾ ਉਹਦੇ 'ਚ।
ਹਰੇਕ
ਮੈਂ ਉਸ ਲਿਹਾਜ਼ ਨਾਲ ਪੁੱਛਿਆ ਵੀ ਸਿੱਖ ਵੋਟ, ਐਸਜੀਪੀਸੀ ਦੀ ਕਿੰਨੀ ਵੋਟ ਹੈ Chandigarh 'ਚ?
ਐਸਜੀਪੀਸੀ ਦੀ ਵੋਟ ਲਗਾਤਾਰ ਬਣ ਰਹੀ ਹੈ ਜੀ।
ਕਿੰਨੀ ਕੁ ਹੈ ਵੈਸੇ
ਲਗਭਗ ਜਿਹੜੇ ਹੁਣ ਫਾਰਮ ਦਰਜ ਹੋ ਰਹੇ ਆ, ਉਦੋਂ ਇਲੈਕਸ਼ਨ ਆ ਗਈ, ਹੁਣ ਡੇਟ ਸਰਕਾਰ ਨੇ ਅੱਗੇ ਵਧਾਈ ਹੈ, ਬਣ ਰਹੀਆਂ ਨੇ।
ਕੋਈ ਅੰਦਾਜ਼ਾ ਕਿੰਨੀ ਕੁ ਹੈ?
ਅਸੀਂ ਫਾਰਮ ਭਰ ਕੇ ਦੇ ਰਹੇ ਹਾਂ, ਉਹ ਤਾਂ ਸਰਕਾਰ ਨੇ ਡਿਟੇਲ ਦੇਣੀ ਹੈ ਜੀ ਸਾਨੂੰ।
ਤੁਹਾਡੇ ਕੋਲ ਲਗਭਗ ਵਾਲੀ ਗਿਣਤੀ ਨਹੀਂ ਹੈ?
ਨਹੀਂ, ਲਗਭਗ ਵਾਲੀ ਸਾਡੇ ਕੋਲ ਆਈ ਨਹੀਂ ਹਾਲੇ।
ਪਿਛਲੇ ਸਾਲ ਪਾਰ ਨਾਲੋਂ 6000 ਵੋਟ ਘੱਟ ਗਈ ਹੈ ਸਿੱਖਾਂ ਦੀ Chandigarh 'ਚ।
ਸਿੱਖਾਂ ਦੇ ਫਾਰਮ ਦਿੱਤੇ ਹੋਏ ਨੇ ਜੀ ਸਰਕਾਰ। ਇਹ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਦੀਆਂ ਨੇ, ਪਿਛਲੇ ਸਮੇਂ ਦੇ ਵਿੱਚ ਤਾਂ ਸਰਕਾਰ ਆਪ ਆ ਕੇ ਪਟਵਾਰੀ ਸਾਹਿਬਾਨ BLO ਬਣਾਉਂਦੇ ਸੀ, ਸਰਕਾਰ ਨੇ ਆਪਣੀ ਜ਼ਿੰਮੇਵਾਰੀ ਸਮਝਣੀ ਸੀ, ਪਰ ਹੁਣ ਲੋਕਾਂ ਪਰ ਛੱਡਤਾ। ਲੋਕਾਂ ਕੋਲ ਕਿਸੇ ਕੋਲ ਫੋਟੋ ਨਹੀਂ ਹੁੰਦੀ, ਕਿਸੇ ਕੋਲ ਆਧਾਰ ਕਾਰਡ ਦੀ ਫੋਟੋ ਨਹੀਂ ਹੁੰਦੀ, ਕਿਸੇ ਕੋਲ ਆਪਣੀ ਫੋਟੋ ਨਹੀਂ ਹੁੰਦੀ, ਇਸ ਕਰਕੇ
ਪਾਰਟੀ ਨੇ ਤੁਹਾਡੇ ਨਾਮ ਦਾ ਕੋਈ ਐਲਾਨ ਨਹੀਂ ਕੀਤਾ ਵੀ ਸਾਡਾ ਉਮੀਦਵਾਰ ਹੈ ਇਹ।
ਮਾਨ ਸਾਹਿਬ ਨੇ।
ਇਹ ਕੌਣ ਕਹਿੰਦਾ ਜੀ? ਸਾਡੇ ਜੋ ਪਾਰਟੀ ਦਾ ਜੋ ਜਿਸ ਦਿਨ ਪਹਿਲੇ ਦਿਨ ਤੋਂ ਸਾਡੇ ਕੈਂਡੀਡੇਟ ਡਿਕਲੇਅਰ ਕੀਤੇ ਗਏ ਆ, ਉੱਥੋਂ ਹੀ ਕੀਤੇ ਹੋਏ ਆ ਜੀ।
ਦਿਖਾ ਦਿਓ ਸੂਚੀ ਉਹ ਜਿਸ 'ਚ ਤੁਹਾਡਾ ਨਾਂ ਹੈ।
ਸੂਚੀ ਜੀ ਸਾਡੇ ਇਹਦੇ ਤੇ ਪਈ ਹੈ, ਸਾਡਾ ਜੋ ਪਾਰਟੀ ਦਾ ਹੈਗਾ ਦਿਖਾ ਦਿੰਦੇ।
ਦਿਖਾ ਦਿਓ। ਕਈ ਤੁਹਾਡੇ ਵਿਰੋਧੀ ਕਹਿ ਰਹੇ ਆ ਨਾ ਕਿ ਡਿਕਲੇਅਰ ਨਹੀਂ ਕੀਤਾ।
ਉਹ ਤਾਂ ਜੀ ਵਿਰੋਧੀ ਦੱਸ ਸਕਦੇ ਆ ਜਿਹੜੀ ਗ੍ਰਹਿ ਜੀ।
ਤੁਸੀਂ ਗਰਾਊਂਡ ਲੈਵਲ ਜਾ ਕੇ Chandigarh ਗਰਾਊਂਡ ਦੇ ਵਿਚਕਾਰ ਜਾ ਕੇ ਦੇਖਣ ਦੀ ਕੋਸ਼ਿਸ਼ ਕੀਤੀ, ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਹੈਗੀ ਹੈ, ਕਿ ਕਿਹੜੇ ਮੁੱਦੇ ਨੇ ਜਿਨ੍ਹਾਂ ਨੂੰ ਅੱਗੇ ਲੈ ਕੇ ਜਾਣਾ ਹੈ?
ਹਾਂਜੀ, ਗਰਾਊਂਡ ਲੈਵਲ ਤੇ ਅਸੀਂ ਰਹਿੰਦੇ ਇੱਥੇ ਆ, ਗਰਾਊਂਡ ਲੈਵਲ ਤੇ ਇੱਥੇ।
ਮੁੱਦੇ ਮੁੱਦੇ ਪੁੱਛ ਰਹੇ ਨੇ, ਮੁੱਦੇ।
ਹਾਂਜੀ,
ਗਰਾਊਂਡ ਲੈਵਲ ਤੇ ਜਾ ਕੇ ਮੁੱਦੇ ਕਿਹੜੇ ਦੇਖੇ ਤੁਸੀਂ?
ਮੁੱਦੇ ਤਾਂ ਜੀ ਇੱਥੇ ਜਿਹੜੇ ਜਿਹੜੇ ਪਾਣੀ ਦਾ ਮਸਲਾ ਇੱਥੇ ਬੜਾ ਭਿਆਨਕ ਹੈ, ਦੋ ਦੋ ਦਿਨ ਪਾਣੀ ਨਹੀਂ ਆਉਂਦਾ ਹੈਗਾ ਇੱਥੇ। ਅਸੀਂ ਪਿੰਡਾਂ ਦੇ ਵਿੱਚ ਜਦੋਂ ਦੇਖਿਆ ਜਾ ਕੇ, ਫਿਰ ਜਿਹੜੇ ਇੱਥੋਂ ਦੇ ਵਸਨੀਕ ਨੇ 7-7 ਹਜ਼ਾਰ ਉਹਨਾਂ ਦਾ ਪਾਣੀ ਦਾ ਬਿੱਲ ਦੇਈ ਜਾਂਦੀ ਹੈ ਸਰਕਾਰਾਂ।
ਤੁਹਾਡੀ ਵੋਟ ਹੈ Chandigarh 'ਚ ਕਿ ਬਾਹਰ ਆ ਕਿਤੇ?
ਸਾਡੀ ਪੰਜਾਬ 'ਚ Chandigarh, ਪੰਜਾਬ ਦਾ ਤੇ Chandigarh ਦਾ ਸਾਡਾ।
ਹਾਂਜੀ। ਨਹੀਂ, ਮੈਂ ਜਨਰਲ ਪੁੱਛ ਰਿਹਾ ਵੀ ਵੋਟਰ ਹੋ ਇੱਥੇ ਦੇ, ਬਾਹਰ ਬਾਹਰ ਤੋਂ ਹੋ ਤੁਸੀਂ?
ਹਾਂਜੀ, ਅਸੀਂ ਬਾਹਰ ਤੋਂ ਦਾ ਤਾਂ ਅੰਦਰ ਦਾ ਮਤਲਬ ਹੀ ਨਹੀਂ, ਸਾਡਾ ਹਿੰਦੁਸਤਾਨ ਇੱਕ ਹੈ।
ਹੂੰ ਹੂੰ
ਪਾਰਲੀਮੈਂਟ ਦੀ ਇਲੈਕਸ਼ਨ ਕੋਈ ਕਿਤੋਂ ਵੀ ਲੜ ਸਕਦਾ ਹੈ।
ਨਹੀਂ, ਉਹ ਤਾਂ ਹੈ ਸਵਾਲ।
ਹਾਂਜੀ, ਤੇ
ਹਾਂ ਹਾਂ, ਮੈਂ ਤਾਂ ਵੈਸੇ ਪੁੱਛਿਆ, ਮੈਂ ਕਿਹਾ ਵੀ ਮੈਂ ਕਿਹਾ ਮਤਦਾਤਾ Chandigarh ਦੇ ਹੀ ਨੇ, ਪੰਜਾਬ ਦੇ ਨੇ।
ਪੰਜਾਬ ਦੀ ਰਾਜਧਾਨੀ ਕਿੰਨੀ ਕਿੰਨੀ ਵਾਰੀ ਵਾਅਦੇ ਹੋਲੇ ਸਾਡੇ ਨਾਲ ਪੰਜਾਬ ਦੀ ਰਾਜਧਾਨੀ ਡਿਕਲੇਅਰ, ਪਰ ਮੁੱਕਰਦੇ ਰਹੀਆਂ ਸਰਕਾਰਾਂ, ਲਗਾਤਾਰ ਮੁੱਕਰਦੇ ਰਹੇ ਨੇ ਜੀ। ਇਹੀ ਅਸੀਂ ਇਹਦੇ ਵਿਰੁੱਧ ਅਸੀਂ ਖੜੇ ਹੋਏ ਹਾਂ।
ਤੁਸੀਂ ਇਹ ਦੋਸ਼ ਲਾ ਰਹੇ ਹੋ ਪ੍ਰਸ਼ਾਸਨ ਤੇ ਵੀ ਤੁਹਾਨੂੰ ਕੱਟ ਕੇ ਉਹਨਾਂ ਨੇ ਆਜ਼ਾਦ ਬਣਾਇਆ, ਤੁਸੀਂ ਪਾਰਟੀ ਦੇ ਸੀ।
ਬਿਲਕੁਲ, ਹਾਂਜੀ।
ਕਿਹੜੇ ਅਫਸਰ ਨੇ ਕੱਟਿਆ ਤੁਹਾਡਾ ਉਹ ਕਾਗਜ਼ਾਂ ਦੇ ਵਿੱਚ?
ਇਹ ਤਾਂ ਜੀ ਅਫਸਰ ਦੇਖਣ ਕਿਹਨੇ ਕੱਟਿਆ ਸੀ, ਤਾਂ ਉੱਥੇ ਫਾਈਲ ਜਮ੍ਹਾਂ ਕਰਾਉਣੀ ਹੁੰਦੀ ਹੈ।
ਕੋਈ ਲਿਆਏ ਹੋ ਕਾਗਜ਼ ਜਿਸ 'ਚ ਕੱਟਿਆ ਤੁਹਾਡਾ ਨਾਮ ਇਹਨਾਂ ਦੀ ਪਾਰਟੀ ਵੱਲੋਂ? ਉਹ ਕਾਗਜ਼ ਹੈਗਾ?
ਸਾਡਾ ਉਹ ਕਾਗਜ਼ ਸਾਨੂੰ ਕਿਉਂ ਦੇਣਗੇ ਜਿਹੜੀ ਫਾਈਲ ਜਮ੍ਹਾਂ ਹੋਊਗੀ?
ਫੋਟੋ ਸਟੇਟ ਸੈੱਟ ਕਰਾ ਕੇ ਰੱਖਿਆ ਨਹੀਂ ਆਪਣੇ ਕੋਲ?
ਨਹੀਂ, ਸਾਡਾ ਆਪਣਾ ਫੋਟੋ ਸਟੇਟ ਸੈੱਟ ਪਏ ਹੈ।
ਫਿਰ ਉਹ ਦਿਖਾ ਹੀ ਸਕਦੇ ਹੋ ਨਾ ਤੁਸੀਂ।
ਨਹੀਂ ਨਹੀਂ, ਅੱਜ ਹਾਂਜੀ, ਬਿਲਕੁਲ ਬਿਲਕੁਲ, ਸਾਡੇ ਕੋਲੇ ਸਾਰਾ ਰਿਕਾਰਡ ਆ।
ਇਹ ਤਾਂ ਤੁਹਾਡੇ ਹੱਕ ਦੀ ਗੱਲ ਹੈ ਵੀ ਉਹਨਾਂ ਨੇ ਕੱਟ ਦਿਆ, ਤੁਸੀਂ ਦਿਖਾਓ। ਇਹ ਤਾਂ ਤੁਹਾਡੇ ਹੱਕ ਦੀ ਗੱਲ ਕਰ ਰਿਹਾ ਨਾ।
ਅਸੀਂ ਇਹਨਾਂ ਨੂੰ ਚੈਲੰਜ ਕਰਾਂਗੇ ਜੀ।
ਹੂੰ ਹੂੰ।
ਬਿਲਕੁਲ, ਪਾਰਟੀ ਵੱਲੋਂ ਅਸੀਂ ਹੈਗੇ ਆ, ਇੱਦਾਂ ਤਾਂ ਹੈ ਨਹੀਂ ਵੀ ਕੋਈ ਇੱਦਾਂ। ਬਿਲਕੁਲ, ਹਾਂਜੀ।